ਸਪੈਸ਼ਲ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਵੱਲੋਂ ਤਿੰਨੇ ਤਖਸੈਬਾਨਾਂ ਦੇ ਜਥੇਦਾਰਾਂ ਨੂੰ ਦਲੀਲ ਕਰਕੇ ਔਰ ਉਹਨਾਂ ਨੂੰ ਬੜੀ ਨਰਾਦਰੀ ਦੇ ਨਾਲ ਸੇਵਾ ਮੁਕਤ ਕਰ ਦਿੱਤਾ ਗਿਆ ਸਾਡੀਆਂ ਤਖਤਸਾਨ ਦੇ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਦੇਥੇ ਤਖਤ ਸਾਡੇ ਸੁਪਰੀਮ ਉੱਥੇ ਤਖਤਸਾਨ ਦੇ ਦੇਸ਼ੇਦਾਰ ਵੀ ਧਾਰਮਿਕ ਹਸਤੀਆਂ ਦੇ ਤੌਰ ਤੇ ਸਾਡੇ ਸੁਪਰੀਮ ਹੈ। ਪਾਕਿਸਤਾਨ ਦੇ ਸਿੰਘ ਸਾਹਿਬਾਨਾਂ ਨੂੰ ਡਿਸਟੈਂਕ ਨਾਲ ਜਲੀਲ ਕੀਤਾ ਗਿਆ, ਅਪਮਾਨਿਤ ਕੀਤਾ ਗਿਆ ਉਹਨਾਂ ਦਾ। ਉਹਦੇ ਨਾਲ ਹਰ ਸਿੱਖ ਦਾ ਹਰ ਦਾ ਦੁਖੀ ਹੋਇਆ। ਜਿਸ ਲਈ ਸੰਸਮਾਜ ਨੇ ਹੰਗ ਸਿੰਘ ਦੇ ਅਥਿਬੰਦੀਆਂ ਦਮਦਮੇ ਟਕਸਾਲ ਵੱਲੋਂ 14 ਮਾਰਚ ਨੂੰ ਸ਼੍ਰੀ ਅਨੰਦਪੁਰ ਸਾਹਿਬ ਪੰਥਕਾ ਕਾਠ ਕੀਤਾ ਗਿਆ ਸੀ। ਜਿਸ ਵਿੱਚ ਫੈਸਲਾ ਲਿਆ ਗਿਆ ਸੀ ਕਿ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰੋ। ਜਿਹੜੀਆਂ ਨੁਕਤੇਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ ਮਰਨਾ 28 ਮਾਰਚ ਨੂੰ ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਜਲਾ ਅਸ ਐਸਰੀ ਅੰਮ੍ਰਿਤਸਰ ਸਾਹਿਬ ਦੀ ਧਿਰਤੀ ਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਉਥੇ ਅਸੀਂ ਰੋਸ ਧਰਨਾ ਦੇਾਂਗੇ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਆਪਣਾ ਫੈਸਲਾ ਵਾਪਸ ਨਹੀਂ ਲਿਆ ਜੋ ਅਪੀਲ ਕੀਤੀ ਗਈ ਸੀ ਉਸ ਨਰਬ ਦੇ ਵਿੱਚ ਪੰਜਾਬ ਭਰ ਦੇ ਵਿੱਚ ਪੂਰੀਆਂ ਤਿਆਰੀਆਂ ਚੱਲ ਰਹੀਆਂ ਆ ਔਰ ਸੰਗਤਾਂ ਦੇ ਥਾਂ ਥਾਂ ਤੋਂ ਸੁਨੇਹ ਆ ਰਹੇ ਆ ਔਰ ਸੰਗਤਾਂ ਆਉਣ ਵਾਸਤੇ ਪੂਰੀ ਤਿਆਰੀ ਕਰ ਰਹੀਆਂ ਉਹਦੇ ਲਈ ਅੱਜ ਅਸੀਂ ਦੋਦਮਦਵੀ ਟਕਸਾਲ ਦਾ ਇਹ ਸਥਾਨ ਗੁਰਦੁਆਰਾ ਬਾਬੇ ਸ਼ਹੀਦ ਅਸਰ ਮਸਤੋਰਾ ਇੱਥੇ ਵੀ ਅੱਜ ਅਸੀਂ ਵੱਖ-ਵੱਖ ਸੰਤਾ ਮਹਾਂਪੁਰਖਾਂ ਦੀ ਵੱਖ-ਵੱਖ ਜਿੰਨੇ ਵੀ ਆਗੂ ਹੈ ਉਹਨਾਂ ਦੀ ਮੀਟਿੰਗ ਸੱਦੀ ਸੀ ਉਹਨਾਂ ਦੇ ਵਿੱਚ ਬੈਠ ਕੇ ਸੰਗਤ ਲਿਆਉਣ ਲਈ ਵਿਚਾਰ-ਵਟਾਂਦਰਾ ਕੀਤਾ ਗਿਆ ਕਿ ਸੰਗਤ ਨੂੰ ਕਿਵੇਂ ਉੱਥੇ ਪਟਾਉਣਾ ਕਿਵੇਂ ਸੰਗਤਾਂ ਨੂੰ ਲੈ ਕੇ ਆਉਣਾ ਮੇਰੀ ਅਪੀਲ ਹੈ ਸਮਤੀਆਂ ਸੰਗਤਾਂ ਨੂੰ ਕਿ 11 ਵਜੇ 28 ਤਾਰੀਖ ਨੂੰ ਉਹ ਮਹਮਾ ਕੇ ਸੰਗਤਾਂ ਉੱਤੇ ਪਹੁੰਚਣ ਤਾਂ ਕਿ ਅਸੀਂ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ ਉਹਨਾਂ ਨੂੰ ਇਹ ਅਪੀਲ ਕਰੀ ਹੈ ਕਿ ਤੁਸੀਂ ਸਿੱਖਾਂ ਦੀ ਇਸ ਧਾਰਮਿਕ ਸੰਸਥਾ ਦੇ ਨਮਾਇंदे ਹੋ ਔਰ ਇਸ ਸਮੇਂ ਇਹ ਬਹੁਤ ਵੱਡਾ ਜੋ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਉਹਨਾਂ ਦਾ અપਮਾਨ ਹੋਇਆ ਤਖਤਾਂ ਦਾ ਵੀ ਸਨਮਾਨ ਨੂੰ ਵੱਡੀ ਠੇਸ ਲੱਗੀ ਹੈ ਤਖਤਾਂ ਦੀ ਮਾਣ ਮਰਿਆਦਾ ਦੇ ਵੀ ਲੰਗੜਾ ਹੋਈ ਹੈ ਇਸ ਕਰਕੇ ਉਸ ਫੈਸਲੇ ਨੂੰ ਸਾਰਾ ਇਜਲਾਸ ਜੋ ਐਗਜ਼ੀਕਟਿਵ ਦਾ ਫੈਸਲਾ ਉਸ ਨੂੰ ਰੱਦ ਕਰਕੇ ਇਹਨਾਂ ਤਿੰਨ ਸਿੰਘ ਸਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ ਸਾਡਾ ਇਹ ਮੁੱਖ ਪ੍ਰੋਗਰਾਮ ਹੈ ਮੁੱਖ ਡੰਡਾ ਅਸੀਂ ਰੱਖਿਆ ਦੂਸਰਾ ਅਸੀਂ ਇਹ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਹਿਬਾਨਾਂ ਦੀ ਨੁਕਤੀ ਅਤੇ ਵਿਦੈਗੀ ਉਸ ਲਈ ਇੱਕ ਵਿਧਾਨ ਬਣਾਇਆ ਜਾਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਇਸ ਸਤਕਾਰਯੋਗ ਪਦਵੀ ਦਾ ਹਸਤੀ ਦਾ ਕੋਈ ਨਰਾਦਰ ਨਾ ਹੋ ਸਕੇ ਹਾਂਜੀ ਮੈਂ ਬੇਨਤੀ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਬੰਧ ਕਰਦੀ ਹੈ ਗੁਰਸਥਾਨਾਂ ਦਾ ਪ੍ਰਬੰਧ ਕਰਦੀ ਹੈ ਜਿਹੜੇ ਮੁਲਾਜ਼ਮ ਰੱਖੇ ਜਾਂਦੇ ਆ ਉਹਨਾਂ ਨੂੰ ਲਾਉਣਾ ਜਾਂ ਜੇਕਰ ਕੋਈ ਉਹ ਕਾਨੂੰਨੀ ਲੰਘਣਾ ਕਰਦੇ ਆ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਨੂੰ ਸੇਵਾ ਮੁਕਤ ਕਰ ਸਕਦੇ ਆ ਪਰ ਤਖਤਾਂ ਦੀਆਂ ਪਦਵੀਆਂ ਸੁਪਰੀਮ ਹੈ ਤੁਸੀਂ ਦੇਖੋ ਸ਼੍ਰੋਮਣੀ ਕਮੇਟੀ ਹੀ ਉਹਨਾਂ ਨੂੰ ਨਿਯੁਕਤ ਕਰਦੀ ਹੈ ਸਾਰਿਆਂ ਦੀ رائے ਨਾਲ ਜਦੋਂ ਉਹਨਾਂ ਨੂੰ ਕਿਸੇ ਤਖਤ ਸਭ ਦੀ ਸੇਵਾ ਤੇ ਸੁਭਾਏਮਾਨ ਕੀਤਾ ਜਾਂਦਾ ਨਾ ਸਿੰਘ ਸਭ ਦੀ ਉਸ ਸਮੇਂ ਸਾਰੀਆਂ ਸਿੱਖ ਸੰਪਰਦਾਵਾਂ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾ ਉੱਥੇ ਪਹੁੰਚ ਕੇ ਉਹਨਾਂ ਨੂੰ ਸਿਰਉਕਉ ਦਿੰਦੀਆਂ ਉਹਨਾਂ ਨੂੰ ਸਨਮਾਨਿਤ ਕਰਕੇ ਫਿਰ ਉਸ ਪਦਵੀ ਦੇ ਉੱਤੇ ਸੁਭਾਏਮਾਨ ਕੀਤਾ ਜਾਂਦਾ ਬਿਠਾਇਆ ਜਾਂਦਾ ਪਰ ਇਸ ਵੇਰੀ ਇਸ ਤਰ੍ਹਾਂ ਨਹੀਂ ਕੀਤਾ ਗਿਆ ਜੇ ਸਿੰਘ ਸਹਿਬਾਨਾ ਨੂੰ ਤੁਸੀਂ ਲਾਉਣ ਵੇਲੇ ਇੰਨਾ ਸਨਮਾਨ ਦੰਦੇ ਹੋ ਤਾਂ ਸਿੰਘ ਸਹਿਬਾਨਾ ਨੂੰ ਸੇਵਾ ਮੁਕਤ ਕਰਨ ਵੇਲੇ ਵੀ ਉਹਨਾਂ ਦਾ ਸਨਮਾਨਪੂਰਵਕ ਵਿਦਾਇਗੀ ਹੋਣੀ ਚਾਹੀਦੀ ਹੈ ਉਹਨਾਂ ਨੂੰ ਇਸ ਤਰ੍ਹਾਂ ਤਾਂ ਕੋਈ ਦਫਤਰ ਦੇ ਵਿੱਚ ਆਮ ਦਫਤਰ ਦੇ ਵਿੱਚ ਕੋਈ ਕਰਮਚਾਰੀ ਕੋਈ ਪੀਐਨ ਵੀ ਲੱਗਾ ਹੋਇਆ ਕੋਈ ਚਪੜਾਸੀ ਵੀ ਲੱਗਾ ਹੋਇਆ ਛੋਟੀ ਤੋਂ ਛੋਟੀ ਪਦਵੀ ਤੇ ਉਸ ਨਾਲ ਵੀ ਇਹ ਡਬਤੀਰਾ ਨਹੀਂ ਕੀਤਾ ਜਾਂਦਾ ਤਖਤ ਸੁਪਰੀਮ ਹੈ ਤਖਤਾਂ ਦੀਆਂ ਧਾਰਮਿਕ ਹਸਤੀਆਂ ਸੁਪਰੀਮ ਹੈ ਇਸ ਕਰਕੇ ਤਖਤ ਸਹਿਬਾਨਾਂ ਦੇ ਸਤਕਾਰ ਦੀ پابੰਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਮੈਂ ਤਾਂ ਹਰ ਮੈਂਬਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜੋ ਐਗਜ਼ੀਕਟਿਵ ਨੇ 9 ਮਾਰਚ ਨੂੰ ਫੈਸਲਾ ਕੀਤਾ ਉਸ ਨੂੰ ਤੁਰੰਤ ਰੱਦ ਕਰਾਓ ਤਾਕੇ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰ ਸਕੋ ਹਰ ਮੈਂਬਰ ਦਾ ਫਰਜ਼ ਹੈ ਇਸ ਸਮੇਂ ਤੱਕ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਦੀ ਬਹਾਲੀ ਵਾਸਤੇ ਤਖਤਾਂ ਦੇ ਸਨਮਾਨ ਲਈ ਸਾਰੇ ਇੱਕ ਥਾਂ ਤੇ ਖੜੇ ਹੋਣ ਔਰ ਜੋ ਗਲਤ ਫੈਸਲਾ ਕੀਤਾ ਗਿਆ ਉਸ ਨੂੰ ਬਦਲਿਆ ਜਾਏ ਹਾਂ ਦੇਖੋ ਦਿੱਲੀ ਕਮੇਟੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਨਾ ਜੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਾਡੇ ਦਿੱਲੀ ਦੇ ਗੁਰਦੁਆਮਾਂ ਦਾ ਪ੍ਰਬੰਧ ਕਰਦੀ ਹੈ ਹੁਣ ਰਾਣਾ ਕਮੇਟੀ ਵੀ ਅਲੱਗ ਬਣ ਚੁੱਕੀ ਹੈ ਇਸ ਕਰਕੇ ਸਾਰੀਆਂ ਜਿੰਨੀਆਂ ਵੀ ਵੱਖ-ਵੱਖ ਗੁਰਸਥਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਇਸ ਤੋਂ ਇਲਾਵਾ ਜਥੇਬੰਦੀਆਂ ਸਿੱਖ ਸੰਪਰਦਾਵਾਂ ਸੰਤ ਸਮਾਜ ਹੈ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾਂ ਸਾਰਿਆਂ ਦੀ رائے ਲੈਣੀ ਚਾਹੀਦੀ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸਾਰਿਆਂ ਦੀ ਹਾਜ਼ਰੀ ਵਿੱਚ ਇਹ ਫੈਸਲੇ ਕਰਨੇ ਚਾਹੀਦੇ ਫੇਰ ਇਹ ਫੈਸਲੇ ਸਰਪ੍ਰਸਤ ਮੰਨੇ ਜਾਣਗੇ ਜੇ ਆਪਣੀ ਮਰਜ਼ੀ ਦੇ ਨਾਲ ਜਦੋਂ ਮਰਜ਼ੀ ਜਿੱਥੇ ਦਾ ਲਾਹਤਾ ਜਦੋਂ ਮਰਜ਼ੀ ਥੋਪਤਾ ਉਹ ਉਹਨਾਂ ਪਦਵੀਆਂ ਦਾ ਸਤਕਾਰ ਨਹੀਂ ਰਹੇਗਾ ਲੋਕਾਂ ਦੇ ਬਿਲਕੁਲ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ ਪਿਛਲੇ ਲੰਮੇ ਸੋ ਤੋਂ ਸਮੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਚੋਣ ਹੀ ਨਹੀਂ ਹੋਈ ਹੈ ਇਸ ਕਰਕੇ ਐਜੈਕਟਿਵ ਐਜੈਕਟਿਵ ਬਣੂ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ ਇਹ ਐਜੈਕਟਿਵ ਸਿੱਖ ਭਾਵਨਾਵਾਂ ਦੀ ਤਰਜਮਾਨੀ ਕਰਦੀ ਹੈ ਨਾ ਕਿ ਮਨਮਰਜ਼ੀ ਦੇ ਫੈਸਲੇ ਲਾਗੂ ਕਰਦੀ ਹੈ ਇਸੇ ਫੈਸਲੇ ਕਰਕੇ ਸੰਗਤਾਂ ਵਿੱਚ ਭਾਰੀ ਰੋਸ ਹੈ ਤੁਹਾਡੇ ਮਾਧਿਅਮ ਰਾਹੀਂ ਹਰ ਮੈਂਬਰ ਨੂੰ ਮੈਂ ਅਪੀਲ ਕਰਦਾ ਜਿੰਨੇ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਤਖਤ ਸਹਿਬਾਨਾਂ ਦੇ ਸਤਕਾਰ ਲਈ ਖੜੇ ਹੋਣ ਸਿੰਘ ਸਹਿਬਾਨਾਂ ਦੀਆਂ ਸਤਕਾਰਤ ਪਦਵੀਆਂ ਲਈ ਖੜੇ ਹੋਣ ਔਰ ਗੁਰੂ ਸਾਹਿਬ ਦੀ ਭੈ ਭਾਵਨਾ ਵਿੱਚ ਰਹਿ ਕੇ ਸਿੰਘ ਸਹਿਬਾਨਾਂ ਦੇ